ਕਿਆ ਸੀਗਾ ਕਿੱਦਾਂ ਗਿਆ ਸੀਗਾ ਵੀਜਾ ਗ੍ਰੇਸੀਆ ਨਾ ਲੰਗਾਈ ਗਿਆ ਪੁੱਤ ਕਾਲ ਸੀ ਕੀ ਨਾਮ ਸੀਗਾ ਹਰਵਿੰਦਰ ਸਿੰਘ ਤੁਹਾਡਾ ਕੀ ਲੱਗਦਾ ਸੀ ਮੇਰਾ ਬੇਟਾ ਸੀ ਤੇ ਡੈਥ ਕਿੱਦਾਂ ਹੋਈ ਆ ਉਹ ਤੇ ਜਾ ਕੇ ਰਸਤੇ ਚ ਕੋਰ ਢਿੱਲਾ ਹੋਇਆ ਉੱਥੇ ਜਾ ਕੇ ਬੁਖਾ ਬਿਮਾਰੀ ਹੋਇਆ ਬੁਖਾਰ ਹੀ ਚੜਿਆ ਸੀ ਉੱਥੇ ਇਨਫੈਕਸ਼ਨ ਹੋ ਗਈ ਉਹਨੂੰ ਹਾਂ ਉਹ ਡਾਕਟਰ ਲਾਜ ਵਗੈਰਾ ਉਧਰ ਚੱਲਿਆ ਡਾਕਟਰ ਲਾਜ ਜਾਂਦਾ ਨਹੀਂ ਸੀ ਡਾਕਟਰ ਕੋਲ ਤੇ ਉਹਦੇ ਬਾਜੀ ਨੇ ਇਹਨੂੰ ਦਵਾਈ ਦੁਈ ਲਿਆਉਂਦਾ ਸੀ ਹਾਂ ਜਾਂ ਨਹੀਂ ਡਾਕਟਰ ਕੋਲ ਨਹੀਂ ਮੈਂ ਜਾਣਾ ਮੈਨੂੰ ਕੋਈ ਕੁਝ ਘਚੋਲਣਗੇ ਉਹ ਵੀ ਆਇਆ ਸੀ ਤਾਂ ਵਾਰਾ ਹਾਂ ਆਇਆ ਸੀ ਦੋ ਬੱਚੇ ਉਹਦੇ ਇੱਕ ਬੇਟੀ ਐ ਇੱਕ ਬੇਟਾ ਆ ਹਾਏ ਕੀ ਨਾਮ ਹੈ ਤੇਰਾ ਨਾਮ ਪਵਨਦੀਪ ਕੌਰ ਜਿਹੜੇ ਗੀਤਜੀ ਦੀ ਬਾਰ ਬਦੇਸ਼ ਦੇ ਵਿੱਚ ਡੈਫ ਕੀ ਲੱਗਦੀ ਸੀ ਤੁਹਾਡੇ ਮੇਰੇ ਘਰ ਵਾਲਾ ਸੀ ਕੀ ਨਾਮ ਸੀ ਉਸ ਸਰਵਿੰਦਰ ਸਿੰਘ ਕੀ ਗੱਲ ਹੋਈ ਆ ਉਹ ਪਾਜੀ 2 ਤਰੀਕ ਨੂੰ ਕਰੋ ਹਸਤੇ ਕੇ ਤੇ ਗੈਰ ਰਾਜ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ ਉੱਥੇ ਜਾ ਕੇ ਚਿੱਤਨ ਦੇ ਗਿਆ ਉਹਦੰਦੇ ਬਿਮਾਰ ਕੱਲੋਂ ਪੂਰੇ ਹੋ ਗਏ ਅਟੈਕ ਹੀ ਹੋ ਗਿਆ ਕਿੰਨੇ ਕਮਰ ਸੀ ਉਹਨਾਂ ਦੀ 32 ਸਾਲ ਸੀ ਕੋ ਪਤਾ ਲੱਗਾ ਕਿ ਕੀ ਕਾਰਨ ਰਿਹਾ ਇਹ ਮੌਤ ਦਾ ਕੁਝ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ ਜਿਸ ਦਿਨ ਦੇ ਗਿਆ ਉਸ ਦਿਨ ਦੇ ਜਾ ਕੇ ਮੰਜ਼ੇ ਤੇ ਪੈ ਕੇ ਕੁਝ ਪਤਾ ਨਹੀਂ ਲੱਗਾ ਸਾਨੂੰ ਕਿ ਉਹਨਾਂ ਨੂੰ ਕੀ ਹੋਇਆ ਸਾਨੂੰ ਬਾਡੀ ਨੂੰ ਪਜਾਬ ਲਿਆਉਣ ਦੀ ਕੋਸ਼ਿਸ਼ ਕੀਤਾ ਜਾ ਰਿਹਾ ਜਾਂ ਹਾਂਜੀ ਪੂਰੇ ਯਤਨ ਕੀਤੇ ਜਾ ਰਹੇ ਕਿ ਬਾਡੀ ਵਾਪਸ ਆਵੇ ਸਾਡੇ ਕੋਲ ਕਿਉਂਕਿ ਹੁਣ ਤੇ ਸਾਡੇ ਕੋਲ ਉਹ ਹੀ ਆ ਅਸੀਂ ਆਖਰੀ ਵਾਰੀ ਉਹ ਵੇਖਣਾ ਚਾਹੁੰਨੇ ਵਾਪਸ ਆਉਣੀ ਚਾਹੀਦੀ ਜੀ ਨਾਮ ਇਤਿਹਾਸ ਮੇਰਾ ਨਾਮ ਰਵਿੰਦਰ ਸਿੰਘ ਹੈ ਕਿੱਡ ਕਿਹੜਾ

ਨੇ ਪਰਸ ਵੀਰਦਾ ਟਾਈਮ ਵੀਰ ਵੀ ਆ ਹਾਂਜੀ ਗਿਆ ਆ ਬੱਚੇ ਆ ਉਹਦੇ ਛੋਟੇ ਬੇਟੀ ਦੇ ਬੇਟਾ ਹੈ ਪਰਿਵਾਰ ਫਿਰ ਵੀਰ ਦੇ ਸੱਤੇ ਚੱਲਦਾ ਸੀਗੇ ਵੀਰ ਵੀ ਇੱਥੇ ਤੇ ਅਜੇ ਕੋਈ ਕੰਮ ਨਹੀਂ ਜਿੰਦਾ ਵਹਿਲਾ ਹੀ ਤਾਂ ਕੀ ਮੰਗ ਰਹੇ ਪਾਪਾ ਜੀ ਦੀ ਵੀ ਛੋਟਾ ਬਚਪਨ ਜੀ ਇਹਦੇ ਦੀ ਡੈਥ ਹੋ ਗਈ ਮੰਗਦੇ ਹੁਣ ਇਹੋ ਹੀ ਆ ਗਾਹ ਬੱਚੇ ਜਵਾਨ ਹੋਣ ਕੋਈ ਨਾ ਕੋਈ ਸਰਕਾਰ ਵੱਲੋਂ ਕੋ ਮਦਦ ਕੀਤੀ ਜਾਵੇ ਕੋਈ ਨਾ ਕੋਈ ਤਰਸ ਕੀਤਾ ਜਾਵੇ ਪਰਿਵਾਰ ਦੇ ਕੋਈ ਜਿਹੜੀ ਬੋਡੀ ਆ ਵਿਦੇਸ਼ ਦੇ ਵਿੱਚ ਹੀ ਆ ਜੀ ਵੀਰ ਜੀ ਹਾਜੀ ਵਿਦੇਸ਼ ਦੇ ਵਿੱਚ ਹੀ ਆ ਤੇ ਉਹਨੂੰ ਲਿਆਉਣ ਲਈ ਕੋਸ਼ਿਸ਼ਾਂ ਕੀਤੇ ਜਾ ਰਹੇ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਕੀ ਸਰਕਾਰ ਵੱਲੋਂ ਮੰਗਿਆ ਜੇ ਕੋ ਹਲਪ ਕੀਤੀ ਜਾਵੇ